ਸੀ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਿਸੇ ਵੀ ਖਪਤਕਾਰ ਨੂੰ ਹੁਣ ਨਵਾਂ ਕਨੈਕਸ਼ਨ ਦੇਣ ਤੋਂ ਇਨਕਾਰ ਨਹੀਂ ਕੀਤਾ ਜਾਵੇਗਾ ਉਹ ਖਪਤਕਾਰ ਜੋ ਆਪਣੇ ਆਪ ਆਨਲਾਈਨ ਅਪਲਾਈ ਕਰਨ ਦੇ ਸਬੰਧਤ ਨੇ ਵੀ ਸਹੈਤਾ ਲਈ ਮੁਹਾਲੀ ਅਤੇ ਜੀਰਕਪੁਰ ਡਿਵੀਜ਼ਨਾਂ ਚ ਸਮਰਪਿਤ ਹੈਲਥ ਡੈਕਸ ਪਹਿਲਾਂ ਹੀ ਸਥਾਪਿਤ ਕੀਤੇ ਜਾ ਚੁੱਕੇ ਹਨ ਜਿੱਥੇ ਪੀ ਐਸ ਪੀ ਸੀ ਐਲ ਸ਼ਤਾਬ ਅਰਜ਼ੀਆਂ ਆਨਲਾਈਨ ਜਮ੍ਹਾਂ ਕਰਵਾਉਣ ਦੇ ਨਾਲ ਨਾਲ ਉਹਨਾਂ ਲੋਕਾਂ ਨੂੰ ਪੂਰੀ ਸਹਾਇਤਾ ਪ੍ਰਦਾਨ ਕਰਦਾ ਹੈ ਜੋ ਡਿਵੀਜ਼ਨ ਪ੍ਰਕਿਰਿਆ ਨੂੰ ਸਤੰਤਰ ਤੌਰ ਤੇ ਨੈਵੀਗੇਟਰ ਕਰਨ 'ਚ ਸਵੈਸੇਮੀ ਐਸ ਪੀ ਐਸ ਪੀ ਸੀ ਐਲ ਦਫ਼ਤਰਾਂ ਨੇ ਜਾਣ ਵਾਲੇ ਖਵਤਿਰਾਰਾਂ ਨੂੰ ਹੈਲਪ ਡੈਸਕ ਕਰਮਚਾਰੀਆਂ ਵੱਲੋਂ ਮਾਰਗਦਰਸ਼ਨ ਅਤੇ ਸਹਾਇਤਾ ਦਿੱਤੀ ਜਾਂਦੀ ਹੈ ਜੋ ਜਾਂ ਤਾਂ ਉਹਨਾਂ ਨੂੰ ਖੁਦ ਆਨਲਾਈਨ ਅਪਲਾਈ ਕਰਨ ਦੀ ਕਰਨ ਚ ਮਦਦ ਕਰਦੇ ਨੇ ਜਾਂ ਉਹਨਾਂ ਵੱਲੋਂ ਪੂਰੀ ਤਰ੍ਹਾਂ ਨੋਸਟ ਆਨਲਾਈਨ ਅਰਜੀ ਅਪਲਾਈ ਕਰਦੇ ਨੇ ਇਸ ਪ੍ਰਕਿਰਿਆ ਦਾ ਆਦੇਸ਼ ਪਾਰਦਰਸ਼ਤਾ ਨੂੰ ਵਧਾਉਣਾ ਵਿਚੋਲਿਆਂ ਨੂੰ ਖਤਮ ਕਰਨਾ ਅਤੇ ਨਵੇਂ ਬੇਰੁਜ਼ਗਾਰਾਂ ਤੇ ਸ਼ੋਸ਼ਣ ਦੇ ਨੂੰ ਰੋਕਣਾ ਇਸ ਤੋਂ ਇਲਾਵਾ ਮਾਨਯੋਗ ਰੁਪੀ ਐਸਈਆਰਸੀ ਵੱਲੋਂ ਜਾਰੀ ਕੀਤੇ ਗਏ ਨਵੇਂ ਸਪਲਾਈ ਕੋਰਸ ਕੋਟ 2024 ਅਨੁਸਾਰ ਸਾਰੇ ਘਰੇਲੂ ਸਪਲਾਈ ਕਨੈਕਸ਼ਨਾਂ ਲਈ ਟੈਕਸ ਰਿਪੋਰਟਾਂ ਜਮਾ ਟੈਸਟ ਰਿਪੋਰਟਾਂ ਜਮਾ ਕਰਾਉਣਾ ਲਾਜ਼ਮੀ ਹੈ ਪਹਿਲਾਂ 20 ਕਿਲੋਵਾਟ ਤੱਕ ਦੇ ਲੋਡ ਲਈ ਅਜਿਹੀਆਂ ਰਿਪੋਰਟਾਂ ਦੀ ਲੋੜ ਨਹੀਂ ਸੀ ਪੀਐਸਪੀਸੀਐਲ ਇਸ ਮੰਚ ਚ ਲੜਿੰਦੀ ਸਮੀਖਿਆ ਅਤੇ ਰਾਹਲ ਲਈ ਰੈਗੂਲੇਟਰੀ ਕੋਲ ਮਾਮਲਾ ਉਠਾ ਰਿਹਾ ਹੈ ਇਸ ਮੌਕੇ ਇੰਦਰਪਾਲ ਸਿੰਘ ਦਾ ਡਾਇਰੈਕਟਰ ਡਿਪਟੀ ਡਿਵੀਜ਼ਨ ਲੂਟ ਨੇ ਦੱਸਿਆ ਕਿ ਖਬਰਤਕਾਰ ਦੀ ਸਖਤ ਨੂੰ ਯਕੀਨੀ ਬਣਾਉਣ ਲਈ ਭ੍ਰਿਸ਼ਟਾਚਾਰ ਨਾਲ ਸੰਬੰਧਿਤ ਕਿਸੇ ਵੀ ਸ਼ਿਕਾਇਤ ਨੂੰ ਹੋਟਲ ਰਾਹੀਂ ਸੂਚਿਤ ਕੀਤਾ ਜਾ ਸਕਦਾ ਹੈ ਉਹਨਾਂ ਅੱਗੇ ਕਿਹਾ ਕਿ ਜਮਾ ਕਰਵਾਈ ਹਰੇਕ ਆਨਲਾਈਨ ਅਰਜੀ ਲਈ ਖਵਤਕਾਰ ਨੂੰ ਵਿਸ਼ੇਸ਼ ਐਸ ਪੀ ਐਸ ਐਸ ਐਮ ਐਸ ਲਿੰਕ ਭੇਜਿਆ ਜਾਂਦਾ ਹੈ ਜਿਸ ਨਾਲ ਉਹ ਪ੍ਰਕਿਰਿਆ ਦੌਰਾਨ ਹੋਏ ਪ੍ਰੇਸ਼ਤਾਚਾਰ ਜਾਂ ਪਰੇਸ਼ਾਨੀ ਦੇ ਕਿਸੇ ਵੀ ਅਟਰਾਂ ਦੀ ਸਿੱਧੇ ਤੌਰ ਤੇ ਰਿਪੋਰਟ ਕਰ ਸਕਦੇ ਹਨ ਜੇਕਰ ਕੋਈ ਵੀ ਕਰਮਚਾਰੀ ਕਿਸੇ ਤਰ੍ਹਾਂ ਦੀ ਕਤਾਹੀ ਚ ਸ਼ਾਮਲ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਖਵਤਕਾਰ ਪੀਐਸਪੀਸੀਐਲ 24 ਘੰਟੇ ਚੱਲਦੇ ਸੋਸ਼ਲ ਮੀਡੀਆ ਹੈਲਪ ਟੈਕਸ ਦੇ ਵੀ ਸੰਪਰਕ ਕਰ ਸਕਦੇ ਨੇ ਬਿਜਲੀ ਅਧਿਕਾਰੀਆਂ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਦੱਸ ਦਈਏ ਕਿ ਪੀਐਸਪੀਸੀਐਲ ਅਧਿਕਾਰੀਆਂ ਨੇ ਜਾਣਕਾਰੀ ਦਦਿਆਂ ਦੱਸਿਆ ਕਿ ਕਿਸੇ ਵੀ ਖਵਤਕਾਰ ਨੂੰ ਹੁਣ ਨਵਾਂ ਕਨੈਕਸ਼ਨ ਦੇਣ ਤੋਂ ਇਨਕਾਰ ਨਹੀਂ ਕੀਤਾ ਜਾਵੇਗਾ ਉਹ ਖਵਤਕਾਰ ਜੋ ਆਪਣੇ ਆਪ ਆਨਲਾਈਨ ਅਪਲਾਈ ਕਰਨ ਦਾ ਸਮਰਥਨ ਦੇ ਹੀ ਸਹਿਤਾ ਲਈ ਮੁਹਾਲੀ ਦੇ ਜੀਰਕਪੁਰ ਡਿਵੀਜ਼ਨ ਚ ਸਮਰਵਤ ਹੈਲਪ ਡੈਸਕ ਪਹਿਲਾਂ ਹੀ ਸਾਬਤ ਕੀਤੇ ਜਾ ਚੁੱਕੇ ਨੇ ਜਿੱਥੇ ਪੀਐਸ ਪੀਸੀਐਲ ਸਟਾਫ ਅਰਜ਼ੀਆਂ ਆਨਲਾਈਨ ਜਮ੍ਹਾਂ ਕਰਵਾਉਣ ਦੇ ਨਾਲ ਨਾਲ ਉਹਨਾਂ ਲੋਕਾਂ ਨੂੰ ਪੂਰੀ ਸਹਿਤਾ ਪ੍ਰਦਾਨ ਕਰਦਾ ਹੈ ਜੋ ਡਿਵੀਜ਼ਨ ਪ੍ਰਕਿਰਿਆ ਨੂੰ ਸਤੰਤਰ ਤੌਰ ਤੇ ਨੈਵੀਗੇਟ ਕਰਨ ਦਾ ਸਮਰਥਨ ਨੂੰ ਪੀਐਸ ਪੀਸੀਐਲ ਦਫ਼ਤਰਾਂ ਦੇ ਤੇ ਜਾਣ ਵਾਲੇ ਖਵਤਰਾਂ ਨੂੰ ਹੈਲਪ ਡੈਸਕ ਕਰਮਚਾਰੀ